ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁਰਜ ਰਾਜਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ, ਪਰ ਨੇੜੇ ਭਦੌੜਾ, ਕੋਲੇ ਜੰਗੀਆਣਾ, ਠੀਕ ਹੈ ਜੀ। ਇਹ ਦੂਜੇ ਪਾਸੇ ਦਾ ਜ਼ਿਲ੍ਹੇ ਦਾ ਆ ਗਿਆ ਪਿੰਡ ਤੇ ਭਦੌੜ ਦੇ ਬਿਲਕੁਲ ਨੇੜੇ ਆ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਘਰੇਲੂ ਝੋਟੀ ਆ, ਪਹਿਲਣ ਸੂਆ ਸੂਣਾ ਤੇ 25 ਕੁ ਦਿਨ ਤਰੀਕ ਨੂੰ ਦਿਨ ਪੂਰੇ ਆ, 25 ਤਰੀਕ ਨੂੰ, ਤੇ ਅੱਜ ਹੋ ਗਈ 22 ਤੇ ਇੱਕ ਦੋ ਦਿਨ ਉੱਪਰ ਦੀ ਵੀ ਲੈ ਸਕਦੀ ਆ। ਤੇ ਬਾਕੀ ਬਾਈ ਇਹਦੀ ਮਾਂ ਦਾ ਰਿਕਾਰਡ ਦੱਸਦਾ, ਕਹਿੰਦਾ ਵੀ 12-13 ਲੀਟਰ ਇਹਦੀ ਮਾਂ ਦਾ ਰਿਕਾਰਡ ਸੀ, ਘਰ ਦੀ ਝੋਟੀ ਆ, ਠੀਕ ਹੈ ਜੀ। ਲਓ ਜੀ, ਚੰਗਾ ਕੱਦ ਵੱਡਾ, ਬਾਕੀ ਤੋਰਾ ਤਾਰਾ ਕਰਮਾਂ ਵਾਲੀ ਦਾ ਵੱਡੀ ਵੀਡੀਓ 'ਚ ਦਿਖਾਇਆ ਵਾ ਜੀ, ਦੇਖ ਸਕਦੇ ਹੋ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਸਕਰੀਨ ਦੇ ਉੱਪਰਲੀ ਸਾਈਡ। ਜਦੋਂ ਭਰਾ ਇਹ ਸੇਲ ਹੋ ਗਈ ਤਾਂ ਆਪਾਂ ਲਿਖ ਦਾਂਗੇ ਵੀ ਸੇਲ ਹੋ ਗਈ, ਠੀਕ ਹੈ ਨਾ। ਕਈ ਭਰਾ ਫੋਨ ਮੈਨੂੰ ਲਾਉਣ ਲੱਗ ਜਾਂਦੇ ਆ ਜਦੋਂ, ਕਿਉਂਕਿ ਇਹ ਕਿਹੜਾ ਵਪਾਰ ਦਾ ਕੰਮ ਕਰਦਾ ਬਾਈ, ਹਨਾ, ਘਰੇਲੂ ਝੋਟੀ ਆ ਤੇ ਆਪਾਂ ਲਿਖ ਦਿੰਦੇ ਹੁੰਦੇ ਵੀ ਸੇਲ ਹੋ ਗਈ, ਹਨਾ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਤੇ ਵੀਡੀਓ ਦੇਖਣ ਲਈ ਤਹਿ ਦਿਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.